ਸ਼ੇਰ ਸਿੰਘ ਘੁਬਾਇਆ, ਮੈਂ ਇਹਦੇ ਚ ਕਹਿਣਾ ਚਾਹੁੰਦਾ ਵੀ ਸ਼ੇਰ ਸਿੰਘ ਘੁਬਾਇਆ ਜਿਸ ਤਰ੍ਹਾਂ ਕਹਿੰਦਾ ਹੈ ਵੀ ਮੈਨੂੰ ਦੂਜੀਆਂ ਬਰਾਦਰੀਆਂ ਜਿਤਾਉਂਦੀਆਂ ਔਰ ਮੈਂ ਪੰਦਰਾਂ ਪਰਸੈਂਟ ਮੈਨੂੰ ਰਾਏ ਸਿੱਖ ਵੋਟ ਪਾਉਂਦੇ ਆ, ਇਹ ਇੱਕ ਬੜੀ ਨਿੰਦਣ ਵਾਲੀ ਗੱਲ ਆ। ਮੈਂ ਇਸ ਚੀਜ਼ ਨੂੰ ਬੜਾ ਕੰਡਮ ਕਰਦਾ ਔਰ ਇਸ ਚੀਜ਼ ਨੂੰ ਮੈਂ ਕਹਿਣਾ ਵੀ ਬੜੀ ਸ਼ਰਮ ਦੀ ਗੱਲ ਆ ਵੀ ਸ਼ੇਰ ਸਿੰਘ ਘੁਬਾਇਆ, ਇਹੀ ਲੋਕਾਂ ਨੇ ਤੈਨੂੰ ਰਾਜ ਕਰਾਇਆ। ਤੂੰ ਦੋ ਵਾਰ ਵਿਧਾਇਕ ਰਿਹਾ, ਦੋ ਵਾਰ ਐਮਪੀ ਰਿਹਾ, ਤੇਰਾ ਬੇਟਾ ਵੀ ਐਮਐਲਏ ਬਣਿਆ, ਪਰ ਤੈਨੂੰ ਤੁਹਾਨੂੰ ਜਿਸ ਕੌਮ ਨੇ ਤੁਹਾਨੂੰ ਸਿਰ ਤੇ ਬਿਠਾਇਆ ਹੋਵੇ, ਉਸ ਕੌਮ ਦਾ ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਤੁਸੀਂ ਨਿਰਾਦਰ ਕਰੋ, ਤਾਂ ਇਹ ਇੱਕ ਕਾਫੀ ਨਿੰਦਣ ਵਾਲੀ ਗੱਲ ਆ। ਇਹਨੂੰ ਇਹ ਕਿਹਾ ਜਾਂਦਾ, ਜਿਸ ਥਾਲੀ 'ਚ ਖਾਂਦੇ ਉਸੇ ਥਾਲੀ 'ਚ ਛੇਦ ਕਰਦੇ ਆ। ਸ਼ੇਰ ਸਿੰਘ ਘੁਬਾਇਆ ਲਈ ਮੈਂ, ਬੜੇ ਸਤਿਕਾਰਯੋਗ ਨੇ, ਸਾਡੇ ਵੱਡੇ ਨੇ। ਇਹ ਵਿਚਾਰਾਂ ਦੀ ਜਿਹੜੀ ਲੜਾਈ ਆ, ਪਰ ਇਹ ਵਿਚਾਰ ਜਿਹੜੇ ਇਹਨਾਂ ਦੇ ਬੜੀ ਗਲਤ ਨੇ ਬਰਾਦਰੀ ਪ੍ਰਤੀ ਔਰ ਸਮਾਜ ਦੇ ਪ੍ਰਤੀ। ਇਹ ਜਿਹੜਾ ਕਿਹਾ ਗਿਆ, ਇਹ ਬੜੀ ਜ਼ਿਆਦਾ ਨਿੰਦਣ ਵਾਲੀ ਗੱਲ ਆ, ਕਿਉਂਕਿ ਸਾਡੇ ਲੋਕ ਮਿਹਨਤਕਸ਼, ਹਾਰਡ ਵਰਕਰ ਨੇ ਔਰ ਜਿਹੜੇ ਉਹ ਜਦੋਂ ਵੋਟ ਵੋਟ ਪੋਲਿੰਗ ਤੇ ਹੁੰਦੀ ਹੈ, ਜਦੋਂ ਵੋਟਾਂ ਪੈਂਦੀਆਂ, ਉਸ ਟਾਈਮ ਸਾਡੇ ਕੀ ਹੁੰਦੀ ਹੈ, ਸਾਡੇ ਅ, ਬੱਚੇ ਜਿਹੜੇ ਹੁੰਦੇ ਆ ਨੌਜਵਾਨ, ਉਹ ਵੀ ਵੋਟ ਪੋਲ ਕਰਦੇ ਆ, ਸਾਡੀਆਂ ਭ- ਭੈਣਾਂ ਵੀ, ਮਾਤਾਵਾਂ ਵੀ, ਸਾਡੇ ਭਰਾ ਵੀ, ਸਾਡੇ ਬਜ਼ੁਰਗ ਵੀ। ਤਾਂ ਉੱਥੇ ਪੰਦਰਾਂ ਪਰਸੈਂਟ ਕਿਸ ਤਰ੍ਹਾਂ ਵੋਟ ਕਹਿ ਗਿਆ ਆਪਣੇ ਆਪ ਨੂੰ? ਪਹਿਲਾਂ ਜਿੰਨਾ ਜਿਤਾਇਆ ਸੀ, ਉਸ ਟਾਈਮ ਦਾ ਹਿਸਾਬ ਤਾਂ ਦੇਵੇ ਨਾ ਪਹਿਲਾਂ। ਤਾਂ ਇਸ ਵਾਰ ਸ਼ੇਰ ਸਿੰਘ ਘੁਬਾਇਆ ਨੂੰ ਮੈਂ ਕਹਿਣਾ ਇੱਕ ਪੁਆਇੰਟ ਪੰਜ, ਇੱਕ ਪੁਆਇੰਟ ਪੰਜ ਦਾ ਮਤਲਬ ਕੀ ਹੁੰਦਾ? ਪੰਦਰਾਂ ਪਰਸੈਂਟ ਨਹੀਂ, ਇਸ ਵਾਰ ਲੋਕ ਇਹਨੂੰ ਇੱਕ ਪੁਆਇੰਟ ਪੰਜ ਪਰਸੈਂਟ ਵੋਟ ਪਾਣਗੇ। ਜਿਸ ਤਰ੍ਹਾਂ ਦੀ ਇਹਦੀ ਸੋਚ ਆ, ਉਸੇ ਤਰ੍ਹਾਂ ਦੇ ਇਹਨੂੰ ਜਵਾਬ ਮਿਲੇਗਾ। ਇਸ ਤਰ੍ਹਾਂ ਲੋਕ ਬਾਰਡਰ ਪੱਟੀ ਦੇ ਲੋਕਾਂ ਨੇ ਇਹਨੂੰ ਦੱਸਣਾ ਹੈ ਕਿ ਅਸੀਂ ਪੰਦਰਾਂ ਪਰਸੈਂਟ ਵੋਟ ਪਾਣੇ ਆ ਕਿ ਇੱਕ ਪੁਆਇੰਟ ਪੰਜ ਪਰਸੈਂਟ ਵੋਟ ਪਾਣੇ ਆ। ਇਸ ਵਾਰ ਲੋਕ ਮਨ ਬਣਾ ਚੁੱਕੇ ਆ, ਸ਼ੇਰ ਸਿੰਘ ਘੁਬਾਏ ਤੋਂ ਭੱਜ ਚੁੱਕੇ ਲੋਕ।